ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾ ਵਾਂਝਾ ਨਾ ਰਵੇ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਾਧ ਸੰਗਤ ਜੀ, ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਰ ਇਲਾਜ ਦੱਸਦੇ ਨੇ, ਹਰ ਦੁੱਖ ਦਾ ਇਲਾਜ ਦੱਸਦੇ ਨੇ, ਦਰਦ ਦਾ ਇਲਾਜ ਦੱਸਦੇ ਨੇ। ਸੋ ਸਾਰੇ ਕਹਿੰਦੇ ਨੇ ਮੈਂ ਦੁਖੀ ਹਾਂ, ਮੇਰਾ ਸਰੀਰ ਦੁਖਦਾ ਹੈ, ਦਰਦ ਹੁੰਦਾ ਹੈ, ਮੈਨੂੰ ਆਪਣੇ ਬਿਜ਼ਨਸ 'ਚ ਘਾਟਾ ਪਿਆ, ਮੇਰੇ ਉੱਪਰ ਇੰਨਾ ਕਰਜ਼ਾ ਹੈ, ਘਰ ਵਿੱਚ ਬਰਕਤ ਨਹੀਂ। ਸਾਰੇ ਆਉਂਦੇ ਨੇ, ਬੇਅੰਤ ਕਿਸਮ ਦੇ ਜਿਹੜੇ ਆ ਸਵਾਲ ਸਾਰਿਆਂ ਦੇ ਮਨਾਂ ਦੇ ਵਿੱਚ ਹੁੰਦੇ ਨੇ। ਸੋ ਇਸ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਨੇ ਸਾਰਿਆਂ ਦਾ ਹੱਲ ਦੱਸ ਦਿੱਤਾ ਹੈ ਕਿ ਉਦਮ ਕਰੋ, ਉਦਮ ਕਰੋ ਵਡ ਭਾਗੀਓ, ਸਿਮਰੋ ਹਰ ਹਰ ਰਾਏ, ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੂਖ ਦਰਦ ਭਰਮ ਜਾਏ। ਸੋ ਮਹਾਰਾਜ ਇਸ ਸ਼ਬਦ ਦੇ ਅੰਦਰ ਹੱਲ ਦੱਸਦੇ ਨੇ। ਉਹ ਹੱਲ ਮਹਾਰਾਜ ਕਹਿੰਦੇ ਨੇ ਕਿ ਉਦਮ ਕਰੋ, ਸੁਸਤੀ ਨਾ ਧਾਰੋ, ਕਿਉਂਕਿ ਅਸੀਂ ਬਾਕੀ ਸਾਰੇ ਦੁਨਿਆਵੀ ਕੰਮ ਕਰਨ ਲੱਗੇ ਹਾਂ, ਉਦਮ ਕਰ ਲੈਂਦੇ ਹਾਂ, ਪਰ ਜਦੋਂ ਭਜਨ ਕਰਨ ਦੀ ਵਾਰੀ ਆਉਂਦੀ ਹੈ ਜਾਂ ਬੰਦਗੀ ਕਰਨ ਦੀ, ਜਦੋਂ ਕੋਈ ਕਹਿੰਦਾ ਨਾ ਕਿ ਭਾਈ ਮੈਨੂੰ ਦੁੱਖ ਹੈ, ਆਹ ਕਸ਼ਟ ਹੈ, ਸਰੀਰਕ ਤੌਰ 'ਤੇ ਕਰਜ਼ਾ ਹੈ, ਅਤੇ ਉਹਨੂੰ ਕਹੀਦਾ ਆ ਕਿ ਬਾਣੀ ਪੜ੍ਹੋ। ਉਹ ਬਾਣੀ ਪੜ੍ਹਨ ਲੱਗਿਆ ਉਹਨਾਂ ਦਾ ਮੂੰਹ ਢਿੱਲਾ ਜਿਹਾ ਹੋ ਜਾਂਦਾ ਵੀ ਕੋਈ ਹੋਰ ਤਰੀਕਾ ਦੱਸੋ, ਸ਼ੋਰਟਕੱਟ। ਸਾਧ ਸੰਗਤ ਜੀ, ਕਿਸੇ ਵੀ ਕੰਮ ਦੇ ਵਿੱਚ ਚਲੇ ਜਾਓ, ਸ਼ੋਰਟਕੱਟ ਕਦੇ ਵੀ ਸਕਸੈਸਫੁਲ ਨਹੀਂ ਹੁੰਦਾ। ਸੋ ਮਿਹਨਤ ਕਰਨੀ ਪੈਂਦੀ ਹੈ, ਉੱਦਮ ਕਰਨਾ ਪੈਂਦਾ। ਪਾਤਸ਼ਾਹ ਜੀ ਵੀ ਕਹਿ ਰਹੇ ਨੇ ਨਾ, ਉਦਮ ਕਰੋ ਵਡ ਭਾਗੀਓ, ਸਿਮਰੋ ਹਰ ਹਰ ਰਾਏ, ਜਿਸ ਸਿਮਰਤ, ਨਾਨਕ ਜਿਸ ਸਿਮਰਤ ਸਭ ਸੁਖ ਹੋਵੈ। ਸਾਰੇ ਸੁੱਖ ਹੁੰਦੇ ਨੇ ਜਿਹਨੂੰ ਸਿਮਰਨ ਦੇ ਨਾਲ, ਜਿਹਦੇ ਨਾਮ ਜਪਣ ਦੇ ਨਾਲ। ਸੋ ਕਰਕੇ ਦੇਖ ਲੈ, ਕੋਈ ਬੰਦਾ ਕਰ ਲਵੇ ਜਿਹਦਾ ਜੀਅ ਕਰਦਾ ਹੈ, ਜਿਹੜਾ ਕਹਿੰਦਾ ਕਿ ਮੈਂ ਉੱਦਮ ਕਰ ਸਕਦਾ ਹਾਂ। ਸਾਧ ਸੰਗਤ ਜੀ, ਪ੍ਰੈਕਟੀਕਲ ਕਰਕੇ ਦੇਖਣਾ ਪਵੇਗਾ, ਸਿਰਫ ਹੱਡ ਬੀਤੀਆਂ ਸੁਣਨ ਦੇ ਨਾਲ ਜਾਂ ਕਥਾ ਸੁਣਨ ਦੇ ਨਾਲ ਗੱਲ ਨਹੀਂ ਬਣਨੀ।
ਹੁਣ ਕੋਈ ਵੀ ਕੰਮ ਅਸੀਂ ਦੁਨਿਆਵੀ ਤੌਰ 'ਤੇ ਕਾਰ ਵਿਹਾਰ ਕਰਦੇ ਹਾਂ, ਉੱਦਮ ਕਰਦੇ ਹਾਂ, ਸਾਰੇ ਕੰਮਾਂ ਦੇ ਵਾਸਤੇ ਉੱਦਮ ਕਰਦੇ ਹਾਂ। ਖੇਤਾਂ ਦੇ ਵਿੱਚ ਵੀ ਮਿਹਨਤ ਕਰਦਾ ਹੈ ਕਿੰਨਾ ਕਿਸਾਨ, ਕਿਸੇ ਜੋਬ ਵਿੱਚ ਚਲੇ ਜਾਓ ਮਿਹਨਤ ਕਰਨੀ ਪੈਂਦੀ ਹੈ। ਬੱਚੇ ਪੜ੍ਹਦੇ ਨੇ, ਪੜ੍ਹਾਈ ਲਿਖਾਈ ਕਰਦੇ ਨੇ, ਫਿਰ ਕਿਤੇ ਨੌਕਰੀਆਂ 'ਤੇ ਜਾ ਕੇ ਲੱਗਦੇ ਨੇ, ਕਿਉਂਕਿ ਉੱਦਮ ਕਰਦੇ ਹਾਂ ਅਸੀਂ ਹਰ ਪਾਸੇ, ਫਿਰ ਕਿਤੇ ਜਾ ਕੇ ਫਲ ਤੱਕ ਪਹੁੰਚਿਆ ਜਾਂਦਾ ਹੈ। ਜਿਵੇਂ ਕਿਸਾਨ ਜਾਣਦਾ ਏ ਕਿ ਮੈਂ ਇਸ ਖੇਤ ਦੇ ਵਿੱਚ ਕਿੰਨੀ ਫਸਲ ਬੀਜਣੀ ਹੈ ਅਤੇ ਕਿੰਨੀ ਵੱਢਣੀ ਹੈ, ਅੰਦਾਜ਼ੇ ਨਾਲ ਹੀ ਫਸਲ ਬੀਜ ਦਿੰਦੇ ਨੇ। ਸੋ ਇਸ ਤਰੀਕੇ ਨਾਲ ਜਦੋਂ ਅਸੀਂ ਦੁਨੀਆ ਦੇ ਕਾਰ ਵਿਹਾਰ ਕਰਦੇ ਹਾਂ, ਉੱਥੇ ਅਸੀਂ ਉੱਦਮ ਕਰਦੇ ਹਾਂ, ਸੋਚ ਵਿਚਾਰ ਨਹੀਂ ਕਰਦੇ। ਜਦੋਂ ਅਸੀਂ ਆਪਣੀ ਜ਼ਿੰਦਗੀ ਨੂੰ ਸੁੱਖਾਂ ਦੇ ਨਾਲ ਭਰਨਾ ਹੁੰਦਾ ਹੈ ਅਤੇ ਮਹਾਰਾਜ ਤਾਂ ਫਿਰ ਦੱਸ ਦਿੰਦੇ ਨੇ, ਕਿਉਂਕਿ ਗੁਰੂ ਕੀ ਬਾਣੀ ਹੈ, ਹਰ ਤਰੀਕੇ ਦੇ ਸੁੱਖ ਦਾ ਤਰੀਕਾ ਦੱਸਦੀ ਹੈ ਵੀ ਕਿਵੇਂ ਸੁੱਖਾਂ ਤੱਕ ਪਹੁੰਚਿਆ ਜਾ ਸਕਦਾ ਹੈ। ਹੁਣ ਇਹ ਗੁਰਬਾਣੀ ਕਹਿ ਰਹੀ ਹੈ, ਮੈਂ ਕਵਾਂ ਝੂਠ ਹੋ ਸਕਦਾ ਹੈ, ਪਰ ਗੁਰਬਾਣੀ ਕਦੀ ਝੂਠੀ ਨਹੀਂ ਹੁੰਦੀ। ਸੋ ਮਹਾਰਾਜ ਤੇ ਫਿਰ ਦੱਸਦੇ ਨੇ ਕਿ ਸ਼ਰਧਾ ਧਾਰ ਕੇ ਘਰੋਂ ਚੱਲ ਕੇ ਗੁਰੂ ਘਰ ਆਵੋ, ਇੱਥੇ ਆ ਕੇ ਗੁਰੂ ਘਰ ਵਿੱਚ ਸੰਗਤ ਵਿੱਚ ਬੈਠ ਕੇ ਗੁਰੂ ਕੀ ਬਾਣੀ ਸੁਣੋ, ਬਾਣੀ ਪੜ੍ਹੋ ਅਤੇ ਫਿਰ ਇਹਨੂੰ ਮੰਨ ਕੇ ਹਿਰਦੇ ਵਿੱਚ ਧਾਰਨ ਕਰੋ ਅਤੇ ਫਲ ਕਿੰਨਾ ਮਿਲੇਗਾ ਫਿਰ। ਜਿਵੇਂ ਅਸੀਂ ਉੱਦਮ ਕਰਦੇ ਹਾਂ ਦੁਨਿਆਵੀ ਕਾਰ ਵਿਹਾਰ ਦੇ ਵਿੱਚ, ਫਲ ਤਾਂ ਮਿਲਦਾ ਹੈ ਨਾ। ਹੁਣ ਬੱਚਾ ਪੜ੍ਹਾਈ ਕਰਦਾ ਆ, ਫਿਰ ਕਿਤੇ ਜਾ ਕੇ ਨੌਕਰੀ ਮਿਲਦੀ ਹੈ। ਸੋ ਕਿਸਾਨ ਖੇਤ ਵਿੱਚ ਉੱਦਮ ਕਰਦਾ ਹੈ, ਮਿਹਨਤ ਕਰਦਾ ਹੈ, ਫਿਰ ਉਹਨੂੰ ਫਸਲ ਉਹਦੀ ਜਿਹੜੀ ਆ ਉਹ ਮਿਲਦੀ ਹੈ ਫਲ ਦੇ ਰੂਪ ਦੇ ਵਿੱਚ। ਪਾਤਸ਼ਾਹ ਕਹਿੰਦੇ ਜਿਹੜਾ ਬਾਣੀ ਪੜ੍ਹਦਾ ਏ, ਨਾਮ ਨੂੰ ਹਿਰਦੇ 'ਚ ਵਸਾਉਂਦਾ ਏ, ਕਈ ਕੋਟਿਕ ਜੱਗ ਫਲਾ ਸੁਣ ਗਾਵਨ ਹਾਰੇ। ਸੁਣ ਕੇ ਅਤੇ ਗਾ ਕੇ, ਬਾਣੀ ਨੂੰ ਸੁਣ ਕੇ ਅਤੇ ਗਾ ਕੇ ਹੀ ਕਈ ਕਰੋੜ ਜੱਗਾਂ ਦਾ ਫਲ ਮਿਲ ਜਾਂਦਾ ਹੈ, ਕਈ ਕਰੋੜ ਜੱਗਾਂ ਦਾ। ਤੋ ਇੱਕ ਜੱਗ ਕਰਨਾ ਹੋਵੇ ਨਾ, ਹਜ਼ਾਰਾਂ ਰੁਪਈਏ ਖਰਚ ਹੁੰਦੇ ਨੇ, ਲੱਖਾਂ ਰੁਪਈਏ ਖਰਚ ਹੋ ਜਾਂਦੇ ਨੇ। ਸੋ ਕਿਉਂਕਿ ਦਕਸ਼ਨਾ ਦੇਣੀ ਪੈਂਦੀ ਹੈ, ਜਿਵੇਂ ਅਸੀਂ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ, ਭੇਟਾਵਾਂ ਦਿੰਦੇ ਹਾਂ ਨਾ, ਫਿਰ ਗਊਆਂ ਦਾਨ ਕਰਨੀਆਂ ਪੈਂਦੀਆਂ ਨੇ, ਫਿਰ ਸੋਨਾ ਦਾਨ ਕਰਨਾ ਪੈਂਦਾ ਹੈ। ਸੋ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ। ਸੋ ਮਹਾਰਾਜ ਕਹਿੰਦੇ ਜਿਹੜਾ ਭਜਨ ਬੰਦਗੀ ਕਰਦਾ ਨਾ, ਸੋ ਇੱਕ ਦਿਨ ਭਜਨ ਕਰਕੇ ਹੀ ਇਹ ਸਮਝ ਲੈਣਾ ਕਿ ਹਜ਼ਾਰਾਂ ਜਿੰਨੇ ਜੱਗ ਕਰਕੇ ਤੁਹਾਨੂੰ ਪੁੰਨ ਪ੍ਰਾਪਤ ਹੋਣਾ ਸੀ, ਫਲ ਮਿਲਣਾ ਸੀ, ਓਨਾ ਫਲ ਤੁਹਾਨੂੰ ਕੇਵਲ ਬਾਣੀ ਪੜ੍ਹਨ ਦੇ ਨਾਲ ਪ੍ਰਾਪਤ ਹੋ ਸਕਦਾ। ਕਿਉਂਕਿ ਹਰ ਕਿਸੇ ਦੇ ਵੱਸ ਨਹੀਂ ਨਾ ਵੱਡੇ ਵੱਡੇ ਜੱਗ ਕਰਾਉਣੇ। ਸੋ ਮਹਾਰਾਜ ਤੇ ਕਹਿੰਦੇ ਨੇ ਕਿੰਨਾ ਫਲ ਹੈ। ਕੋਈ ਵੀ ਇਨਸਾਨ ਭਰੋਸਾ ਰੱਖ ਕੇ, ਸ਼ਰਧਾ ਧਾਰ ਕੇ, ਬਾਣੀ ਦੇ ਉੱਪਰ ਪੂਰਨ ਭਰੋਸਾ ਰੱਖ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦੇ, ਫਿਰ ਇਹ ਫਲ ਮਿਲਿਆ ਕਰਦਾ। ਅਧੂਰੇ ਰਹਿ ਜਾਇਆ ਕਰਦੇ ਨੇ ਸਾਧ ਸੰਗਤ ਜੀ ਉਹ ਲੋਕ ਜਿਹੜੇ ਟੀਕੇ ਟਿੱਪਣੀਆਂ ਜਾਂ ਤਰਕ ਕਰਦੇ ਨੇ ਬਾਣੀ ਦੇ ਉੱਪਰ, ਉਹ ਕਿਸੇ ਮਰਤਬੇ ਤੱਕ ਨਹੀਂ ਪਹੁੰਚ ਪਾਉਂਦੇ, ਕੁਛ ਪ੍ਰਾਪਤ ਨਹੀਂ ਉਹ ਕਰ ਪਾਉਂਦੇ।
ਸੋ ਲਗਾਤਾਰ ਇਹ ਚੀਜ਼ ਕਰਦੇ ਰਹਿਣਾ, ਕਿਉਂਕਿ ਇਹ ਮਹਾਰਾਜ ਦਾ ਹੁਕਮ ਹੈ। ਮਹਾਰਾਜ ਦਾ ਹੁਕਮ ਹੈ ਭਜਨ ਕਰਨਾ, ਬੰਦਗੀ ਕਰਨੀ। ਮਹਾਰਾਜ ਕਹਿੰਦੇ ਜੇ ਗਾਉਂਦੇ ਸਾਰੇ ਨੇ, ਪੜ੍ਹਦੇ ਸਾਰੇ ਨੇ, ਸੁਣਦੇ ਵੀ ਸਾਰੇ ਨੇ, ਪਰ ਮਹਾਰਾਜ ਕਹਿੰਦੇ ਹੁਣ ਆਪਾਂ ਇਹ ਦੇਖਣਾ ਹੈ। ਵੇਖੋ ਗੁਰੂ ਘਰ ਤੇ ਬੜੇ ਜਣੇ ਜਾਂਦੇ ਨੇ, ਲੱਖਾਂ ਸੰਗਤਾਂ ਦਾ ਇਕੱਠ ਹੁੰਦਾ ਹੈ। ਹੁਣ ਕਿਹਦੀ ਪੜ੍ਹੀ ਹੋਈ ਗੁਰਬਾਣੀ ਜਿਹੜੀ ਮਹਾਰਾਜ ਲੇਖੇ ਦੇ ਵਿੱਚ ਲਾਉਂਦੇ ਨੇ, ਕਿਹਦੀ ਪੜ੍ਹੀ ਹੋਈ ਬਾਣੀ ਜਿਹੜੀ ਮਹਾਰਾਜ ਪ੍ਰਵਾਨ ਕਰਦੇ ਨੇ। ਸੋ ਮਹਾਰਾਜ ਕਹਿੰਦੇ ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵ ਹੈ ਹਰ ਹਰ ਊਤਮ ਬਾਣੀ। ਮਹਾਰਾਜ ਕਹਿੰਦੇ ਸੇਵਕ ਜਿਹੜੇ ਨੇ ਗੁਰੂ ਕੇ ਪਿਆਰੇ ਚੱਲ ਕੇ ਗੁਰਦੁਆਰੇ ਆਉਂਦੇ ਨੇ, ਬਾਣੀ ਪੜ੍ਹਦੇ ਨੇ, ਗਾਉਂਦੇ ਨੇ। ਮਹਾਰਾਜ ਕਹਿੰਦੇ ਗਾਉਂਦੇ ਸਾਰੇ ਹੀ ਨੇ, ਪਰ ਥਾਂ ਕਿਹਨਾਂ ਦਾ ਪੈਂਦਾ ਹੈ? ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਣ ਮਹਾਰਾਜ ਨੇ ਕਹਿ ਦਿੱਤਾ ਕਿ ਜਿਨ੍ਹਾਂ ਨੇ ਗੁਰੂ ਦੀ ਆਗਿਆ ਜਾਂ ਗੁਰੂ ਦੇ ਉਪਦੇਸ਼ ਨੂੰ ਸੱਚ ਕਰਕੇ ਮੰਨ ਲਿਆ, ਗੁਰੂ ਦੀ ਆਗਿਆ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਮਹਾਰਾਜ ਕਹਿੰਦੇ ਉਹਨਾਂ ਦੀ ਹੀ ਪੜ੍ਹੀ ਹੋਈ ਗੁਰਬਾਣੀ ਜਿਹੜੀ ਹੈ ਉਹ ਲੇਖੇ ਦੇ ਵਿੱਚ ਪੈਂਦੀ ਹੈ। ਸੋ ਮਹਾਰਾਜ ਉਹਦੇ ਕਰਕੇ ਉਹਨਾਂ ਦੀ ਬਾਬਤ ਹੀ ਮਹਾਰਾਜ ਫਰਮਾਨ ਕਰਦੇ ਨੇ, ਕਈ ਕੋਟਿਕ ਜਗ ਫਲਾ ਸੁਣ ਗਾਵਨ ਹਾਰੇ ਰਾਮ। ਜਿਨ੍ਹਾਂ ਨੇ ਮਹਾਰਾਜ ਦੇ ਹੁਕਮ ਨੂੰ ਮੰਨਣਾ ਕੀਤਾ, ਕਰੋੜਾਂ ਜੱਗਾਂ ਦਾ ਫਲ ਸਾਧ ਸੰਗਤ ਜੀ ਫਿਰ ਪ੍ਰਾਪਤ ਹੁੰਦਾ ਹੈ। ਉੱਦਮ ਕਰਨਾ ਪਵੇਗਾ। ਉੱਦਮ ਕਰੋ ਵਡ ਭਾਗੀਓ, ਵੱਡੇ ਭਾਗਾਂ ਵਾਲਿਓ ਤੁਸੀਂ ਉੱਦਮ ਕਰੋ। ਕਿਹੜੀ ਗੱਲ ਵਾਸਤੇ? ਸਿਮਰੋ ਹਰ ਹਰ ਰਾਏ। ਮਹਾਰਾਜ ਸੁਖਾਲਾ ਕਰ ਦਿੱਤਾ ਗੱਡਾ, ਸੌਖਾ ਤਰੀਕਾ ਦੱਸ ਦਿੱਤਾ ਸਾਰੇ ਦੁੱਖਾਂ ਤੋਂ ਬਚਣ ਦਾ। ਮਹਾਰਾਜ ਕਹਿੰਦੇ ਉੱਦਮ ਕਰਨਾ ਸ਼ੁਰੂ ਕਰ ਦਿਓ। ਦੇਖੋ ਜਦੋਂ ਅਸੀਂ ਚੰਗੇ ਪਾਸੇ ਤੁਰਨਾ ਹੁੰਦਾ ਨਾ, ਬੜੀਆਂ ਅੜਚਣਾਂ ਆਉਂਦੀਆਂ ਨੇ, ਮਨ ਹੀ ਨਹੀਂ ਮੰਨਦਾ, ਸਰੀਰ ਨਹੀਂ ਮੰਨਦਾ। ਅਤੇ ਜੇ ਤੇ ਅਸੀਂ ਨਿਸ਼ਚਾ ਕਰਕੇ ਉੱਧਰ ਨੂੰ ਤੁਰਨਾ ਹੋਵੇ, ਆਪਣੇ ਸਰੀਰ ਨੂੰ ਕਹਿਣਾ ਨਹੀਂ ਭਾਈ ਤੈਨੂੰ ਅੰਮ੍ਰਿਤ ਵੇਲੇ ਜਾਗਣਾ ਪੈਣਾ, ਬਾਣੀ ਵੀ ਪੜ੍ਹਨੀ ਪੈਣੀ ਆ, ਫਿਰ ਗੱਲ ਬਣਨੀ ਆ। ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਏ। ਉੱਦਮ ਕਰੇ ਉੱਠ ਕੇ ਪਲ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ। ਸੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਫਿਰ ਉਸ ਤੋਂ ਬਾਅਦ ਬੈਠ ਜਾਵੇ। ਜਿਹੜਾ ਪੰਜ ਪਿਆਰਿਆਂ ਨੇ ਨਾਮ ਦਿੱਤਾ ਹੈ ਉਹਦੀ ਆਰਾਧਨਾ ਸ਼ੁਰੂ ਕਰ ਦੇਵੇ, ਜਪਣਾ ਸ਼ੁਰੂ ਕਰ ਦੇਵੇ, ਸਾਰੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਦੋ ਤਿੰਨ ਗੱਲਾਂ ਕਰਨ ਦੇ ਨਾਲ ਪਾਪ ਨਹੀਂ ਰਹਿੰਦਾ। ਪਾਪ ਤਾਂ ਇੱਕ ਵਾਰੀ ਨਾਮ ਜਪਣ ਦੇ ਨਾਲ ਹੀ ਚਲਿਆ ਜਾਂਦਾ ਹੈ, ਜੇ ਕਿਸੇ ਨੂੰ ਨਾਮ ਜਪਣ ਦੀ ਜਾਂਚ ਹੋ ਜਾਵੇ। ਉਹੀ ਗੱਲ ਨਾ ਕਿ ਅਸੀਂ ਨਾਮ ਜਪਦੇ ਹਾਂ ਆਪਣੇ ਵੱਲੋਂ, ਪਰ ਪ੍ਰਵਾਨ ਅੱਗੇ ਹੋ ਰਿਹਾ ਕਿ ਨਹੀਂ ਹੋ ਰਿਹਾ, ਕਿਹੜੀ ਗਲਤੀ ਕਰਕੇ ਨਹੀਂ ਪ੍ਰਵਾਨ ਹੋ ਰਿਹਾ। ਜੇ ਸਹੀ ਤਰੀਕੇ ਨਾਲ ਜਾਂਚ ਆ ਜਾਵੇ, ਕਿਸੇ ਮਹਾਂਪੁਰਖ ਦੀ ਸੰਗਤ ਕਰਕੇ, ਕਿਸੇ ਰੱਬ ਰੰਗੀ ਰੂਹ ਦੀ ਸੰਗਤ ਕਰਕੇ ਸਾਨੂੰ ਜਾਂਚ ਆ ਗਈ ਹੋਵੇ ਨਾਮ ਜਪਣ ਦੀ, ਫਿਰ ਇੱਕ ਵਾਰੀ ਨਾਮ ਜਪ ਕੇ ਸਾਡੇ ਪਾਪਾਂ ਦਾ ਨਾਸ਼ ਹੋ ਸਕਦਾ।
ਹਰ ਕੋ ਨਾਮ ਕੋਟ ਪਾਪ ਪਰਹਰੈ। ਸੋ ਹਰੀ ਦਾ ਨਾਮ ਕਰੋੜਾਂ ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਵਾਲਾ ਕਿਹੜਾ ਨਾਮ ਹੈ? ਪ੍ਰਭੂ ਦਾ ਨਾਮ ਹੈ। ਸੋ ਕਹਿੰਦੇ ਉੱਦਮ ਕਰਕੇ ਵਾਹਿਗੁਰੂ ਨੂੰ ਯਾਦ ਕਰੋ, ਫਿਰ ਇਹਦਾ ਫਲ ਕੀ ਹੋਏਗਾ? ਜਿਸ ਸਿਮਰਤ ਸਭ ਸੁਖ ਹੋਵੈ, ਦੁੱਖ ਦਰਦ ਭਰਮ ਜਾਏ। ਮਹਾਰਾਜ ਕਹਿੰਦੇ ਫਿਰ ਫਲ ਇਹ ਹੋਏਗਾ ਕਿ ਉਹਦੇ ਸਿਮਰਨ ਦੇ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਸਾਰੇ ਭਰਮਾਂ ਦਾ ਨਾਸ਼ ਹੋ ਜਾਂਦਾ ਹੈ। ਜਿਹਨੂੰ ਸਿਮਰਨ ਦੇ ਨਾਲ ਸਾਰੇ ਸੁੱਖ ਜਿਹੜੇ ਬੰਦਾ ਚਾਹੁੰਦਾ ਹੈ ਉਹ ਪ੍ਰਾਪਤ ਹੋ ਜਾਂਦੇ ਨੇ। ਦੁੱਖ ਵੀ ਜਾਏਗਾ, ਦਰਦ ਵੀ ਜਾਏਗਾ, ਪੰਜ ਭਰਮ ਜਿਹੜੇ ਪਏ ਹੋਏ ਨੇ ਉਹਨਾਂ ਦਾ ਵੀ ਨਾਸ਼ ਹੋ ਜਾਏਗਾ। ਨਾਮ ਜਪਤ ਗੋਬਿੰਦ ਨਹਿ ਅਲਸਾਈਐ। ਫਿਰ ਅੱਗੇ ਮਹਾਰਾਜ ਕਹਿੰਦੇ ਨੇ ਜਦੋਂ ਤੁਸੀਂ ਭਜਨ ਕਰੋ, ਨਾ ਆਲਸ ਆਪਣੇ ਅੰਦਰ ਆਉਣ ਦਿਓ, ਨਾ ਸੁਸਤੀ ਆਉਣ ਦਿਓ। ਇਹੋ ਨਹੀਂ ਕਿ ਇੱਧਰ ਨਾਮ ਜਪਦਾ ਉੱਧਰ ਨੀਂਦ ਦੇ ਝੂਟੇ ਪੈਂਦੇ ਹੋਣ, ਉੱਧਰ ਸੁਸਤੀ ਪਈ ਹੋਵੇ, ਪਤਾ ਹੀ ਨਹੀਂ ਲੱਗਿਆ ਕਦੋਂ ਨਾਮ ਜਪਿਆ ਜਾਂ ਨਹੀਂ ਜਪਿਆ, ਦਿਨ ਉਸੇ ਤਰੀਕੇ ਚੜ੍ਹ ਗਿਆ। ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਏ। ਸੋ ਜਿਹੜਾ ਵੀ ਸੰਤਾਂ ਦੀ ਸੰਗਤ ਕਰਦਾ ਹੈ, ਜਮਾਂ ਦਾ ਦਰਵਾਜ਼ਾ ਉਹਦੇ ਲਈ ਹਮੇਸ਼ਾ ਲਈ ਬੰਦ ਹੋ ਜਾਂਦਾ ਹੈ। ਜੇ ਭਲਾ ਕਿਤੇ ਚਲਿਆ ਵੀ ਜਾਵੇ, ਨਾ ਭੁਲੇਖੇ ਭੁੱਲ ਭੁਲੇਖੇ ਕਿਤੇ ਚਲਿਆ ਵੀ ਜਾਵੇ, ਫਿਰ ਕੀ ਹੁੰਦਾ? ਫਿਰ ਮਹਾਰਾਜ ਫਰਮਾਨ ਕਰਦੇ ਨੇ, ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਗੁਰ ਸੁਰ ਦੇਵਾ। ਮਹਾਰਾਜ ਕਹਿੰਦੇ ਜੇ ਭੁੱਲ ਭੁਲੇਖੇ ਚਲੇ ਵੀ ਜਾਵੇ, ਫਿਰ ਜਿਹੜਾ ਧਰਮ ਰਾਜਾ ਫਿਰ ਉਹ ਸੇਵਾ ਕਰਦਾ ਹੈ, ਜਿਹਨੇ ਸਤ ਸੰਗਤ ਕੀਤੀ ਹੋਵੇ, ਕਿਸੇ ਰੱਬ ਰੰਗੀ ਰੂਹ ਦੀ, ਜਿਹਨੇ ਭਜਨ ਕੀਤਾ ਹੋਵੇ। ਸੋ ਦੁੱਖਾਂ ਦਾ ਦਾਰੂ, ਸਭ ਤੋਂ ਵੱਡੇ ਵੈਦ ਸਾਡੇ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਸਾਨੂੰ ਹਰ ਤਰੀਕੇ ਦਾ ਸੁੱਖ ਪ੍ਰਾਪਤ ਕਰਨ ਦੀ ਜਾਂਚ ਦੱਸਦੇ ਨੇ।
ਨਾ ਭਉ ਵਿਆਪੈ।
ਨਾਮ ਸਿਮਰਤ ਸਦ ਸੁਖੀ, ਸਾਸ ਸਾਸ ਆਰਾਧ, ਹਰ ਹਰ ਧਿਆਏ, ਸੋ ਪ੍ਰਭ ਮਨ ਮੁਖੀ। ਸੋ ਨਾਮ ਜਪਦਾ ਕਦੀ ਸੁਸਤੀ ਵਿੱਚ ਨਹੀਂ ਆਉਣਾ। ਸੋ ਇੱਥੇ ਮਹਾਰਾਜ ਕਹਿੰਦੇ ਨੇ ਕਿ ਭਾਗਾਂ ਵਾਲਿਓ ਉੱਦਮ ਕਰਨਾ ਹੈ। ਅੱਜ ਦੇ ਜੋ ਅਸੀਂ ਵਿਚਾਰ ਕਰ ਰਹੇ ਹਾਂ, ਮੇਨ ਸਾਡਾ ਜੋ ਮਕਸਦ ਹੈ ਉੱਦਮ, ਕੋਸ਼ਿਸ਼, ਮਿਹਨਤ। ਦੇਖੋ ਮਹਾਰਾਜ ਦੀ ਗੁਰਬਾਣੀ ਹੈ ਜੋ ਰੱਬੀ ਬਾਣੀ ਹੈ। ਸੋ ਸਾਰੇ ਦੁੱਖਾਂ ਦਾ ਇਲਾਜ ਗੁਰੂ ਕੀ ਬਾਣੀ ਦੇ ਅੰਦਰ ਹੈ। ਬਸ ਇੱਕ ਸਹੀ ਤਰੀਕੇ ਦੇ ਨਾਲ ਜਦੋਂ ਅਸੀਂ ਇਹਦਾ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਫਿਰ ਸਾਰੇ ਕਸ਼ਟਾਂ ਦਾ ਨਾਸ਼ ਮਹਾਰਾਜ ਆਪ ਕਰ ਦਿੰਦੇ ਨੇ। ਸੋ ਜ਼ਰੂਰ ਕੁਛ ਨਾ ਕੁਛ ਲਾਹਾ ਲੈ ਕੇ ਹੀ ਜਾਣਾ ਹੈ, ਕੁਝ ਨਾ ਕੁਛ ਸਿੱਖਣਾ ਹੈ। ਸੋ ਜ਼ਰੂਰ ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਕੋਈ ਭੁੱਲਿਆ ਭਟਕਿਆ ਵੀਡੀਓ ਸੁਣ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦਾ ਹੈ, ਬੰਦਗੀ ਕਰਨੀ ਸ਼ੁਰੂ ਕਰ ਦਿੰਦਾ ਹੈ, ਸ਼ਹੀਦਾਂ ਦੇ ਨਾਲ ਜੁੜ ਜਾਂਦਾ ਹੈ, ਗੁਰੂ ਦੇ ਨਾਲ ਜੁੜ ਜਾਂਦਾ ਹੈ। ਸੋ ਸੰਗਤ ਜੀ, ਬਾਣੀ ਪੜ੍ਹਨੀ ਹੈ ਵੱਧ ਤੋਂ ਵੱਧ।
ਸੋ ਇਸ ਚੈਨਲ ਤੋਂ ਨਿੱਤਾਬੱਧ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ, ਕਿਵੇਂ ਸ਼ਹੀਦ ਸਿੰਘ ਸੰਗਤ ਦੇ ਨਾਲ ਵਰਤਦੇ ਨੇ। ਬੇਸ਼ੱਕ ਅੱਜ ਬੜਾ ਕੂੜ ਪ੍ਰਚਾਰ ਹੋ ਰਿਹਾ ਹੈ ਸਾਡੇ ਆਲੇ ਦੁਆਲੇ, ਹੋ ਸਕਦਾ ਏ ਕਿ ਇਹਦੇ ਵਿੱਚ ਕੁਝ ਐਸੇ ਲੋਕ ਵੀ ਆ ਗਏ ਹੋਣ ਜਿਹੜੇ ਸੰਗਤ ਦੀ ਲੁੱਟ ਖਸੁੱਟ ਕਰ ਰਹੇ ਹੋਣ, ਸ਼ਹੀਦਾਂ ਦਾ ਨਾਮ ਵਰਤ ਕੇ, ਬਾਬਾ ਦੀਪ ਸਿੰਘ ਜੀ ਦਾ ਨਾਮ ਵਰਤ ਕੇ। ਪਰ ਇਹਦੇ ਵਿੱਚ ਅਸੀਂ ਇਹਦੇ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਬਾਬਾ ਦੀਪ ਸਿੰਘ ਜੀ ਦਾ ਪ੍ਰਤਾਪ ਕਿੱਡਾ ਹੈ, ਕਿੱਡੀ ਵੱਡੀ ਸ਼ਕਤੀ ਦੇ ਮਾਲਕ ਨੇ ਮੇਰੇ ਪਿਆਰੇ ਬਾਬਾ ਜੀ। ਕਿਉਂਕਿ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ ਹਮੇਸ਼ਾ ਗੁਰੂ ਸਾਹਿਬ ਨੂੰ ਅੱਗੇ ਰੱਖਿਆ। ਬਾਬਾ ਦੀਪ ਸਿੰਘ ਜੀ ਹਮੇਸ਼ਾ ਗੁਰੂ ਸਾਹਿਬ ਨੂੰ ਅੱਗੇ ਰੱਖਦੇ ਨੇ, ਕਿਉਂਕਿ ਜੇ ਚੁਪਹਿਰਾ ਸਾਹਿਬ ਸੰਗਤਾਂ ਹਾਜ਼ਰੀ ਭਰਦੀਆਂ ਨੇ, ਉੱਥੇ ਵੀ ਗੁਰੂ ਕੀ ਬਾਣੀ ਦਾ ਸਿਮਰਨ ਹੁੰਦਾ ਹੈ, ਜਾਪ ਹੁੰਦਾ ਹੈ। ਸੋ ਕਿਸੇ ਵੀ ਤਰੀਕੇ ਨਾਲ ਜੇ ਸੰਗਤ ਜੁੜ ਰਹੀ ਹੈ, ਗੁਰੂ ਸਾਹਿਬ ਨਾਲ ਹੀ ਜੁੜ ਰਹੀ ਹੈ, ਗੁਰੂ ਗ੍ਰੰਥ ਸਾਹਿਬ ਨਾਲ ਹੀ ਜੁੜ ਰਹੀ ਹੈ। ਸੰਗਤ ਐਸੀ ਸੰਗਤ ਵੀ ਹੈ ਜਿਹੜੇ ਕਦੀ ਗੁਰੂ ਘਰ ਨਹੀਂ ਸੀ ਗਏ, ਜਿਨ੍ਹਾਂ ਨੂੰ ਸਿੱਖੀਜ਼ਮ ਦਾ ਨਹੀਂ ਸੀ ਪਤਾ, ਪਰ ਬਾਬਾ ਦੀਪ ਸਿੰਘ ਜੀ ਨੇ ਉਹਨਾਂ 'ਤੇ ਵੀ ਕਿਰਪਾ ਕੀਤੀ, ਉਹਨਾਂ ਦੀ ਵੀ ਝੋਲੀ ਭਰੀ। ਫਿਰ ਉਹ ਵੀ ਗੁਰੂ ਦੇ ਨਾਲ ਜੁੜੇ, ਬਾਬਾ ਜੀ ਦੇ ਨਾਲ ਜੁੜੇ, ਬਾਣੀ ਪੜ੍ਹਨੀ ਸ਼ੁਰੂ ਕੀਤੀ। ਜਿਨ੍ਹਾਂ ਨੂੰ ਪੰਜਾਬੀ ਲੈਂਗੁਏਜ ਨਹੀਂ ਆਉਂਦੀ, ਸੋ ਕਿਸੇ ਨਾ ਕਿਸੇ ਤਰੀਕੇ ਉਹ ਵੀ ਗੁਰੂ ਦੇ ਨਾਲ ਜੁੜੇ, ਬਾਬਾ ਦੀਪ ਸਿੰਘ ਜੀ ਨਾਲ ਜੁੜੇ। ਉਹਨਾਂ ਨੂੰ ਵੀ ਜੋਤ ਦਾ ਪਤਾ ਲੱਗਾ, ਉਹਨਾਂ ਨੂੰ ਸ਼ਹੀਦ ਸਿੰਘਾਂ ਦਾ ਪਤਾ ਲੱਗਾ, ਸ਼ਹੀਦੀ ਪਹਿਰਿਆਂ ਦਾ ਪਤਾ ਲੱਗਾ। ਸਾਧ ਸੰਗਤ ਜੀ, ਇਹ ਪ੍ਰਤਾਪ ਹੁੰਦਾ ਹੈ, ਇਹ ਪ੍ਰੇਮ ਵਾਲਿਆਂ ਨੂੰ ਸਮਝ ਆ ਸਕਦਾ ਹੈ, ਪਰ ਜਿਹੜੇ ਪ੍ਰੇਮ ਤੋਂ ਹੀਣੇ ਨੇ, ਜਿਹੜੇ ਤਰਕ ਨਾਲ ਭਰੇ ਹੋਏ ਨੇ, ਈਰਖਾ ਦੇ ਨਾਲ ਭਰੇ ਹੋਏ ਨੇ, ਦਵੈਸ਼ ਦੇ ਨਾਲ, ਨਿੰਦਿਆ ਦੇ ਨਾਲ ਭਰੇ ਹੋਏ ਨੇ, ਉਹਨਾਂ ਦੇ ਚਿੱਤ ਦੇ ਵਿੱਚ ਇਹ ਗੱਲ ਕਦੇ ਪੈਣੀ ਵੀ ਨਹੀਂ। ਸੋ ਇਹ ਸ਼ਹੀਦਾਂ ਦਾ ਪ੍ਰਤਾਪ ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲੇ, ਇਹ ਕੁੱਲ ਵਰਲਡ ਦੇ ਵਿੱਚ ਕੀ, ਕੁੱਲ ਬ੍ਰਹਿਮੰਡ ਦੇ ਵਿੱਚ ਪ੍ਰਚੰਡ ਹੋਣਾ ਹੈ। ਸੋ ਸਾਧ ਸੰਗਤ ਜੀ, ਅੱਜ ਹੱਡ ਬੀਤੀ ਜਿਹੜੀ ਅਸੀਂ ਸਾਂਝੀ ਕਰਨ ਲੱਗੇ ਹਾਂ ਆਪ ਸਭ ਦੇ ਨਾਲ। ਸੋ ਇੱਕ ਭੈਣ ਜੋ ਤਰਨ ਤਾਰਨ ਦੇ ਰਹਿਣ ਵਾਲੀ, ਸੋ ਉੱਥੇ ਪਿੰਡ ਹੈ ਉਹਨਾਂ ਦਾ ਤਰਨ ਤਾਰਨ ਦੇ ਨਜ਼ਦੀਕ। ਸੋ ਭੈਣ ਨੇ ਹੱਡ ਬੀਤੀ ਦੱਸੀ ਕਿ ਅਸੀਂ ਚਾਰ ਭੈਣਾਂ ਆ ਅਤੇ ਸਾਡਾ ਇੱਕ ਵੀਰ ਹੈ, ਅਤੇ ਚਲੋ ਅਸੀਂ ਕੋਈ ਜ਼ਿਆਦਾ ਰਿਚ ਫੈਮਿਲੀ ਤੋਂ ਨਹੀਂ, ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਅਤੇ ਖੇਤੀ ਕਰਕੇ ਸਾਡੇ ਪਿਤਾ ਨੇ ਮਿਹਨਤ ਕਰਕੇ ਸਾਨੂੰ ਸਕੂਲੇ ਪੜ੍ਹਾਇਆ ਪੰਜਾਂ ਭੈਣ ਭਰਾਵਾਂ ਨੂੰ। ਅਤੇ ਜਿਵੇਂ ਅੱਜ ਕਹਿ ਰਹੇ ਨੇ ਕਿ ਜਿਹੜਾ ਇਨਸਾਨ ਬਾਣੀ ਤੋਂ ਹੀਣਾ ਹੋ ਜਾਂਦਾ ਹੈ ਨਾ, ਜਨਰਲ ਦੇ ਵਿੱਚ ਅਸੀਂ ਜਦੋਂ ਦੇਖਦੇ ਹਾਂ, ਜਿਹੜਾ ਬਾਣੀ ਨਹੀਂ ਪੜ੍ਹਦਾ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ। ਕਿਉਂਕਿ ਕਈ ਵਾਰੀ ਬੰਦਾ ਮਾਤਾ ਪਿਤਾ ਉਸ ਪਾਸੇ ਨਹੀਂ ਲੱਗੇ ਹੁੰਦੇ ਗੁਰੂ ਵੱਲ ਅਤੇ ਬੱਚੇ ਵੀ ਨਹੀਂ ਲੱਗਦੇ। ਕਈ ਵਾਰੀ ਮਾਤਾ ਪਿਤਾ ਲੱਗੇ ਹੁੰਦੇ ਆ, ਬੱਚੇ ਫਿਰ ਗਲਤ ਸੰਗਤ ਵਿੱਚ ਪੈ ਕੇ ਅਤੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ। ਸੋ ਉਹਨਾਂ ਨਾਲ ਵੀ ਉਹ ਚੀਜ਼ ਹੋਈ, ਘਰ ਦੇ ਵਿੱਚ ਕੋਈ ਬਾਣੀ ਨਹੀਂ ਸੀ ਪੜ੍ਹਦਾ, ਪਰ ਨਸ਼ਾ ਵੀ ਕੋਈ ਨਹੀਂ ਸੀ ਕਰਦਾ। ਚਲੋ ਮਿਹਨਤ ਕਰਕੇ ਬੱਚੇ ਪੜ੍ਹਾਏ। ਅਤੇ ਉਹ ਭੈਣ ਨੇ ਦੱਸਿਆ ਕਿ ਸਾਡਾ ਜਿਹੜਾ ਵੀਰ ਸੀ ਉਹ ਗਲਤ ਸੰਗਤ ਵਿੱਚ ਪੈ ਗਿਆ। ਸਾਨੂੰ ਨਹੀਂ ਸੀ ਪਤਾ, ਸਾਨੂੰ ਪਤਾ ਲੱਗਾ ਕਾਫੀ ਲੇਟ, ਜਦੋਂ ਉਹਨੇ ਦੋ ਦੋ ਦਿਨ ਘਰ ਵਾਪਸ ਨਾ ਆਉਣਾ। ਫਿਰ ਅਸੀਂ ਪਤਾ ਕੀਤਾ ਜਾਂ ਪਿੱਛੇ ਜਾ ਕੇ ਦੇਖਿਆ ਕਿ ਇਹ ਕਿਹੋ ਜਿਹੇ ਮੁੰਡਿਆਂ ਨਾਲ ਬੈਠਦਾ ਹੈ। ਸਾਨੂੰ ਪਤਾ ਲੱਗਾ ਕਿ ਇਹਦੀ ਸੰਗਤ ਮਾੜੀ ਹੋ ਗਈ ਹੈ, ਇਹ ਉਹਨਾਂ ਮੁੰਡਿਆਂ ਨਾਲ ਜਾਂਦਾ ਹੈ ਕਿ ਜਿਹੜੇ ਨਸ਼ਾ ਕਰਦੇ ਨੇ। ਫਿਰ ਇਹ ਜੇ ਉਹਨਾਂ ਨਾਲ ਰਹਿੰਦਾ ਤਾਂ ਜ਼ਰੂਰ ਇਹ ਵੀ ਨਸ਼ਾ ਕਰਦਾ ਹੋਏਗਾ। ਫਿਰ ਕਹਿੰਦੇ ਕਿ ਅਸੀਂ ਜਦੋਂ ਇਹਨੇ ਘਰ ਆਉਣਾ, ਇਹਦੇ ਕੱਪੜੇ ਚੈੱਕ ਕਰਨੇ ਅਤੇ ਕੱਪੜਿਆਂ ਦੇ ਵਿੱਚੋਂ ਕਿਸੇ 'ਚੋਂ ਸਰਿੰਜ ਨਿਕਲਣੀ, ਕਿਸੇ 'ਚੋਂ ਕੁਛ ਪਤਾ ਲੱਗ ਜਾਣਾ ਵੀ ਇਹ ਨਸ਼ਾ ਕਰਦਾ ਹੈ। ਅਤੇ ਕਹਿੰਦੇ ਕਿ ਸਾਡੇ ਜੋ ਪਿਤਾ ਜੀ ਸੀ, ਉਹਨਾਂ ਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਹੋਰ ਵੀ ਰਿਸ਼ਤੇਦਾਰ ਸਾਡੇ ਜਿਹੜੇ ਸੀ ਅਤੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਸਮਝਾਇਆ, ਪਰ ਜਿਹੜਾ ਬੰਦਾ ਨਸ਼ੇ 'ਤੇ ਇੱਕ ਵਾਰੀ ਲੱਗ ਜਾਂਦਾ ਹੈ ਨਾ, ਉਹ ਚਾਹ ਕੇ ਵੀ ਨਸ਼ਾ ਛੱਡ ਨਹੀਂ ਪਾਉਂਦਾ, ਬੜਾ ਔਖਾ ਹੋ ਜਾਂਦਾ ਕਿਉਂਕਿ ਕੋਈ ਕਿਸੇ ਦਾ ਨਸ਼ਾ ਛਡਵਾ ਹੀ ਨਹੀਂ ਸਕਦਾ ਜੇ ਬੰਦਾ ਆਪਣਾ ਮਨੋਬਲ ਇੰਨਾ ਸਟਰੋਂਗ ਨਾ ਕਰ ਲਵੇ, ਕਿਉਂਕਿ ਇਹ ਦਲਦਲ 'ਚੋਂ ਨਿਕਲਣਾ ਥੋੜ੍ਹਾ ਔਖਾ ਹੋ ਜਾਂਦਾ। ਨਿਕਲ ਬੰਦਾ ਸਕਦਾ ਏ ਜੇ ਗੁਰੂ ਦੀ ਮਿਹਰ ਹੋ ਜਾਵੇ, ਗੁਰੂ ਦੀ ਕਿਰਪਾ ਹੋਵੇ ਨਾਲ। ਅਤੇ ਉਹ ਭੈਣ ਕਹਿੰਦੇ ਕਿ ਹੁਣ ਇਕੱਲਾ ਇਕੱਲਾ ਸਾਡਾ ਭਰਾ, ਇਕੱਲਾ ਇਕੱਲਾ ਵੀਰ ਸਾਡੀਆਂ ਚੌਵਾਂ ਭੈਣਾਂ ਦਾ, ਅਤੇ ਹੁਣ ਇਹ ਜਦੋਂ ਅਸੀਂ ਦੇਖਦੇ ਹਾਂ ਕਿ ਡਿੱਗਦਾ ਢਹਿੰਦਾ ਨਾਲੀਆਂ 'ਚ ਸਾਡੇ ਘਰ ਆਉਂਦਾ ਏ। ਪਹਿਲਾਂ ਤਾਂ ਚਲੋ ਘਰ ਆਉਣਾ ਹੁੰਦਾ ਸੀ, ਉਦੋਂ ਠੀਕ ਹੁੰਦਾ ਸੀ, ਪਰ ਹੁਣ ਜਦੋਂ ਉਹਨੂੰ ਪਤਾ ਲੱਗਾ ਕਿ ਇਹਨਾਂ ਨੂੰ ਪਤਾ ਲੱਗ ਗਿਆ ਏ ਕਿ ਮੈਂ ਨਸ਼ਾ ਕਰਦਾ ਹਾਂ, ਹੁਣ ਉਹ ਸ਼ਰੇਆਮ ਆਪਣੇ ਨਾਲ ਨਸ਼ਾ ਲੈ ਆਉਂਦਾ ਘਰ। ਅਤੇ ਅਸੀਂ ਬੜਾ ਸਮਝਾਉਣਾ ਕਿ ਆਪਾਂ ਇਹ ਚੀਜ਼ਾਂ 'ਚ ਨਹੀਂ ਪੈਣਾ, ਕਿ ਅਸੀਂ ਇੰਨੇ ਅਮੀਰ ਨਹੀਂ ਕਿ ਇੰਨੇ ਨਸ਼ੇ ਅਫੋਰਡ ਕਰ ਪਾਈਏ, ਵੀ ਤੂੰ ਸਾਰੇ ਪਰਿਵਾਰ ਦਾ ਸਹਾਰਾ ਬਣਨਾ, ਸਾਰਿਆਂ ਨੂੰ ਸਾਂਭਣਾ ਹੈ, ਮਾਤਾ ਪਿਤਾ ਨੂੰ ਤੂੰ ਸਾਂਭਣਾ, ਵੀ ਅਸੀਂ ਤਾਂ ਵਿਆਹ ਕੇ ਚੱਲ ਜਾਣਾ ਦੂਜੇ ਘਰੇ। ਕਹਿੰਦੇ ਕਿ ਬਥੇਰਾ ਸਮਝਾਇਆ ਪਰ ਨਹੀਂ ਗੱਲ ਸੁਣੀ। ਅਤੇ ਉਹ ਭੈਣਾਂ ਕਹਿੰਦੀਆਂ ਕਿ ਅਸੀਂ ਚੌਵੇਂ ਭੈਣਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਨੀ ਅਤੇ ਉੱਥੇ ਭਾਈ ਸਾਹਿਬ ਨੂੰ ਵੀ ਦੱਸਿਆ। ਉਹਨਾਂ ਦੱਸਿਆ ਕਿ ਜਿਹੜੀ ਸਾਡੀ ਭੈਣਾਂ ਸੀ, ਦੋ ਛੋਟੀਆਂ ਭੈਣਾਂ ਸੀ, ਉਹ ਸੰਥਿਆ ਲੈਂਦੀਆਂ ਸੀ ਗੁਰੂ ਘਰ ਤੋਂ। ਅਤੇ ਉਹਨਾਂ ਨੇ ਦੱਸਿਆ ਕਿ ਭਾਈ ਤੁਸੀਂ ਬਾਣੀ ਪੜ੍ਹਿਆ ਕਰੋ ਘਰ ਦੇ ਵਿੱਚ। ਜਦੋਂ ਬੰਦਾ ਗੁਰੂ ਤੋਂ ਬੇਮੁਖ ਹੋ ਜਾਂਦਾ ਨਾ, ਫਿਰ ਅਜਿਹੀਆਂ ਚੀਜ਼ਾਂ ਘਰ ਦੇ ਵਿੱਚ ਆਉਣੀਆਂ ਹੀ ਆਉਣੀਆਂ ਨੇ, ਕਿਉਂਕਿ ਗੁਰੂ ਨਾਲ ਜਿਹੜਾ ਜੁੜਿਆ ਰਹਿੰਦਾ ਫਿਰ ਗੁਰੂ ਉਹਦੀ ਫਿਕਰ ਰੱਖਦਾ। ਜਿਹੜਾ ਗੁਰੂ ਨੂੰ ਯਾਦ ਕਰਦਾ ਰਹਿੰਦਾ ਹੈ ਨਾ, ਫਿਰ ਗੁਰੂ ਉਹਦੀ ਫਿਕਰ ਰੱਖਦਾ ਹੈ। ਸੋ ਭੈਣ ਕਹਿੰਦੇ ਕਿ ਅਸੀਂ ਘਰ ਦੇ ਵਿੱਚ ਵੀ ਬਾਣੀ ਪੜ੍ਹਨੀ ਸ਼ੁਰੂ ਕੀਤੀ। ਚਲੋ ਬਾਣੀ ਪੜ੍ਹਨੀ ਸ਼ੁਰੂ ਕੀਤੀ ਅਤੇ ਘਰ ਦੇ ਵਿੱਚ ਐਨਰਜੀ ਚੇਂਜ ਹੋਣੀ ਸ਼ੁਰੂ ਹੋਈ, ਥੋੜ੍ਹੀ ਵਾਈਬ੍ਰੇਸ਼ਨਸ ਚੇਂਜ ਹੋਈਆਂ, ਘਰ ਦੇ ਵਿੱਚ ਜੀਅ ਲੱਗਣਾ ਸ਼ੁਰੂ ਹੋਇਆ। ਅਰਦਾਸ ਬੇਨਤੀ ਅਸੀਂ ਭੈਣਾਂ ਕਰਦੀਆਂ ਰਹੀਆਂ ਕਿ ਸਾਡਾ ਵੀਰ ਜਿਹੜਾ ਗਲਤ ਸੰਗਤ ਵਿੱਚ ਪੈ ਗਿਆ ਏ। ਅਤੇ ਉਹ ਕਹਿੰਦੀਆਂ ਕਿ ਨਸ਼ਾ ਕਰਦਾ ਹੋਏਗਾ ਜਦੋਂ ਬਾਹਰ ਜਾਂਦਾ ਹੋਏਗਾ, ਪਰ ਹੁਣ ਇਹ ਹੋਰ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਘਰ ਦੇ ਵਿੱਚੋਂ ਜੋ ਕੀਮਤੀ ਸਮਾਨ ਸੀ ਉਹ ਚੋਰੀ ਹੋਣਾ ਸ਼ੁਰੂ ਹੋ ਗਿਆ। ਸੋ ਪਹਿਲਾਂ ਤਾਂ ਸਾਨੂੰ ਲੱਗਾ ਕਿ ਕਿਤੇ ਕੋਈ ਹੋਰ ਨਾ ਚੋਰੀ ਕਰਕੇ ਲੈ ਜਾਂਦਾ ਹੋਵੇ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਹ ਕੋਈ ਹੋਰ ਨਹੀਂ, ਉਹ ਸਾਡਾ ਜਿਹੜਾ ਵੀਰ ਸੀ ਉਹੀ ਚੀਰੀਆਂ ਚੀਜ਼ਾਂ ਚੋਰੀ ਕਰਕੇ ਲੈ ਜਾਂਦਾ ਸੀ, ਵੇਚਦਾ ਸੀ ਸਿਰਫ ਨਸ਼ੇ ਕਰਕੇ। ਪੈਸੇ ਵੀ ਲੱਭਦਾ ਰਹਿਣਾ। ਹੁਣ ਜਿਹੜਾ ਬੰਦਾ ਨਸ਼ੇ 'ਤੇ ਲੱਗ ਜਾਂਦਾ ਹੈ, ਫਿਰ ਉਹਨੂੰ ਚੋਰ ਬਣਾਉਣ ਦੀ ਲੋੜ ਨਹੀਂ, ਉਹ ਫਿਰ ਚੋਰੀ ਵੀ ਕਰੇਗਾ, ਕਿਉਂਕਿ ਉਹ ਆਪਣਾ ਨਸ਼ਾ ਪੂਰਾ ਕਰਨ ਦੇ ਲਈ ਫਿਰ ਉਹ ਕੋਈ ਇਹ ਨਹੀਂ ਦੇਖੇਗਾ ਕਿ ਮੇਰਾ ਘਰ ਹੈ ਜਾਂ ਬੇਗਾਨਾ ਘਰ ਹੈ, ਜਿੱਥੇ ਉਹਨੂੰ ਮੌਕਾ ਮਿਲੇਗਾ ਚੋਰੀ ਕਰੇਗਾ। ਸੋ ਉਹਨੇ ਵੀ ਇੱਦਾਂ ਕਰਨਾ ਸ਼ੁਰੂ ਕੀਤਾ। ਬਹੁਤ ਸਮਝਾਇਆ, ਪਰ ਨਾ ਕਿੱਥੇ ਸਮਝੇ। ਫਿਰ ਅਸੀਂ ਬਾਣੀ ਪੜ੍ਹਨੀ ਨਹੀਂ ਛੱਡੀ, ਬਾਣੀ ਪੜ੍ਹਦੇ ਰਹੇ ਇੱਕ ਆਸ ਦੇ ਨਾਲ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਭਲੀ ਕਰਨਗੇ। ਉਹ ਭੈਣ ਕਹਿੰਦੀ ਕਿ ਅਰਦਾਸਾਂ ਬੇਨਤੀਆਂ ਕਰਦੇ ਰਹੇ ਅਤੇ ਸਾਡੇ ਪਿੰਡੋਂ ਕਹਿੰਦੇ ਕਿ ਸੇਵਾ ਜਾਣੀ ਸੀ, ਸੇਵਾ 'ਤੇ ਗਈ ਇੱਥੇ ਭੂਰੀ ਵਾਲੇ ਮਹਾਂਪੁਰਖਾਂ ਦੇ, ਮਤਲਬ ਬੱਸ ਗਈ ਸੇਵਾ 'ਤੇ, ਅਤੇ ਸਾਰੇ ਪਿੰਡ 'ਚ ਅਲੌਸਮੈਂਟ ਹੋਈ ਵੀ ਜ਼ਰੂਰ ਜਾਓ ਕਿ ਘਰ 'ਚੋਂ ਇੱਕ ਬੰਦਾ ਚਾਹੇ ਜਾਓ। ਉਹ ਭੈਣਾਂ ਕਹਿੰਦੀਆਂ ਕਿ ਸਾਡੇ 'ਚੋਂ ਮਤਲਬ ਮੇਰੇ ਪਿਤਾ ਜੀ ਗਏ ਅਤੇ ਵੱਡੀ ਭੈਣ ਕਹਿੰਦੀ ਕਿ ਜਿਹੜੀ ਭੈਣ ਨੇ ਹੱਡ ਬੀਤੀ ਸਾਂਝੀ ਕੀਤੀ ਉਹ ਕਹਿੰਦੀ ਕਿ ਮੈਂ ਗਈ। ਚਲੋ ਅਸੀਂ ਗਏ ਉੱਥੇ ਅਤੇ ਉੱਥੇ ਜਾ ਕੇ ਸੇਵਾ ਕੀਤੀ। ਸੇਵਾ ਦੇ ਵਿੱਚ ਚਲੋ ਕਾਇਆ ਅਤੇ ਨਾਲ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ 'ਤੇ ਵੀ ਗਏ, ਉੱਥੇ ਵੀ ਅਰਦਾਸ ਬੇਨਤੀ ਕਰਵਾਈ। ਨਾਲ ਹੀ ਫਿਰ ਅਸੀਂ ਆਉਂਦੇ ਹੋਏ ਸ਼ਹੀਦਾਂ ਸਾਹਿਬ ਗਏ। ਸ਼ਹੀਦਾਂ ਸਾਹਿਬ ਜਾ ਕੇ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ ਕਿ ਘਰ ਦੇ ਵਿੱਚ ਇਹ ਕਸ਼ਟ ਚੱਲ ਰਿਹਾ ਹੈ ਵੀ ਤੁਸੀਂ ਉਹ ਠੀਕ ਕਰਨਾ। ਭੈਣ ਕਹਿੰਦੀ ਕਿ ਜਦੋਂ ਅਸੀਂ ਵਾਪਸ ਆ ਰਹੇ ਸੀ ਵਾਪਸ ਆ ਰਹੇ ਸੀ ਅਤੇ ਵਾਪਸ ਆਉਂਦਿਆਂ ਆਉਂਦਿਆਂ ਅਤੇ ਬਾਬਾ ਨੌਧ ਸਿੰਘ ਦਾ ਅਸਤਾਨਾ ਆਉਂਦਾ, ਮਨ 'ਚ ਬੜੀ ਖਿੱਚ ਜਿਹੀ ਉੱਠੀ ਕਿ ਇੱਥੇ ਅਰਦਾਸ ਕਰੀਏ। ਕਹਿੰਦੇ ਕਿ ਬੱਸ ਵਾਲਿਆਂ ਨੂੰ ਕਿਹਾ ਕਿ ਤੁਸੀਂ ਰੋਕੋ, ਜਿਹੜੀ ਸੇਵਾ ਵਾਲੀ ਬੱਸ ਸੀ, ਕਿ ਮੈਂ ਮੱਥਾ ਟੇਕ ਕੇ ਆਉਣਾ। ਚਲੋ ਸਾਰੀ ਸੰਗਤ ਦੇ ਕਹਿੰਦੇ ਕਿ ਮੈਂ ਬੱਸ ਰੋਕੀ, ਸਾਰੀ ਸੰਗਤ ਨੇ ਮੱਥਾ ਟੇਕਿਆ। ਚਲੋ ਉੱਥੇ ਜਾ ਕੇ ਵੀ ਅਰਦਾਸ ਬੇਨਤੀ ਕਰਕੇ ਆਏ। ਅਤੇ ਕਹਿੰਦੇ ਕਿ ਉੱਥੇ ਜਿਹੜੇ ਬਾਬਾ ਜੀ ਅਰਦਾਸੀ ਸਿੰਘ ਹੁੰਦੇ ਨੇ, ਉਹਨਾਂ ਨੂੰ ਅਰਦਾਸ ਕਰਨ ਨੂੰ ਕਿਹਾ ਕਿ ਮੇਰਾ ਭਰਾ ਆ, ਇਹ ਉਹਦਾ ਨਾਮ ਹੈ, ਵੀ ਅਜੇ ਉਮਰ ਕੁਛ ਨਹੀਂ, ਚੌਵੀ ਪੱਚੀ ਸਾਲ ਦੀ ਉਮਰ ਹੈ ਅਤੇ ਉਹ ਨਸ਼ੇ 'ਚ ਵੜ ਚੁੱਕਾ ਹੈ ਅਤੇ ਹੁਣ ਬੜਾ ਸਮਝਾਉਂਦੇ ਹਾਂ, ਘਰੋਂ ਚੀਜ਼ਾਂ ਵੇਚਣੀਆਂ ਵੀ ਸ਼ੁਰੂ ਕਰਤੀਆਂ। ਅਤੇ ਉਹ ਭੈਣ ਦੱਸਦੀ ਕਿ ਉਹ ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ ਅਤੇ ਬਾਅਦ ਵਿੱਚ ਕਿਹਾ ਕਿ ਤੁਸੀਂ ਸ਼ਹੀਦੀ ਦੇਗ ਦੀ ਜੋ ਰਸਦ ਹੈ ਉਹ ਮਤਲਬ ਇੱਥੇ ਭੇਟਾ ਕਰੋ ਆ ਕੇ, ਅਤੇ ਇੱਕ ਚੋਲਾ ਸਾਹਿਬ ਜਿਹੜਾ ਅੰਗੀਠਾ ਸਾਹਿਬ 'ਤੇ ਚੜ੍ਹਦਾ ਆ, ਆਹ ਸਮਾਧ 'ਤੇ ਚੜ੍ਹਦਾ ਬਾਬਾ ਨੌਧ ਸਿੰਘ ਜੀ 'ਤੇ, ਵੀ ਉਹ ਚੋਲਾ ਤੁਸੀਂ ਇੱਥੋਂ ਹੀ ਮਿਲ ਜਾਣਾ ਬਾਹਰੋਂ, ਤੁਸੀਂ ਉਹ ਲੈ ਕੇ ਇੱਥੇ ਚੜ੍ਹਾਓ ਅਤੇ ਬਾਬਾ ਨੌਧ ਸਿੰਘ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਕਿਰਪਾ ਕਰਨਗੇ।
ਅਤੇ ਉਹ ਭੈਣ ਕਹਿੰਦੀ ਕਿ ਚਲੋ ਅਸੀਂ ਉੱਦਣ ਹੀ ਸ਼ਹੀਦੀ ਦੇਗ ਦੀ ਰਸਦ ਬਾਹਰੋਂ ਲੈ ਕੇ ਉਹ ਵੀ ਚੜ੍ਹਾਈ ਅਤੇ ਚੋਲਾ ਸਾਹਿਬ ਵੀ ਮਿਲ ਗਿਆ ਸਾਨੂੰ ਬਾਰਾਂ ਤੇਰ੍ਹਾਂ ਸੌ ਰੁਪਏ ਦਾ ਉੱਥੋਂ, ਉਹ ਵੀ ਚੜ੍ਹਾਇਆ ਅਤੇ ਅਰਦਾਸ ਬੇਨਤੀ ਕਰਵਾ ਕੇ ਅਸੀਂ ਘਰ ਆ ਗਏ। ਭਰੋਸਾ ਜਿਹਾ ਬੱਝ ਗਿਆ ਕਿ ਹੁਣ ਬਾਬਾ ਦੀਪ ਸਿੰਘ ਨੇ ਕਿਰਪਾ ਕਰ ਦੇਣੀ ਹੈ, ਬਾਬਾ ਨੌਧ ਸਿੰਘ ਨੇ ਕਿਰਪਾ ਕਰ ਦੇਣੀ ਹੈ। ਭੈਣ ਕਹਿੰਦੀ ਕਿ ਸੁਣਿਆ ਬੜਾ ਸੀ, ਪਰ ਉਮਰ ਛੋਟੀ ਕਰਕੇ ਕਦੀ ਸਾਨੂੰ ਬਾਹਰ ਇਕੱਲੇ ਜਾਣ ਦਾ ਮੌਕਾ ਨਹੀਂ ਮਿਲਿਆ। ਚਲੋ ਹੁਣ ਸੰਗਤ ਦੇ ਬਹਾਨੇ ਨਾਲ ਅਸੀਂ ਚਲੇ ਗਏ ਸੀ। ਅਤੇ ਭੈਣ ਕਹਿੰਦੀ ਕਿ ਬਾਣੀ ਅਸੀਂ ਘਰੇ ਪੜ੍ਹਦੇ ਰਹੇ, ਅਰਦਾਸ ਬੇਨਤੀ ਗੁਰੂ ਸਾਹਿਬਾਨਾਂ ਦੇ ਅੱਗੇ, ਸ਼ਹੀਦਾਂ ਦੇ ਅੱਗੇ ਕਰਦੇ ਰਹੇ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਿਹਰ ਕੀਤੀ। ਉਹ ਭੈਣ ਕਹਿੰਦੀ ਕਿ ਕੁਝ ਸਮੇਂ ਦੇ ਵਿੱਚ ਹੀ ਮੇਰੇ ਵੀਰ ਦਾ ਮਨ ਬਦਲਣਾ ਸ਼ੁਰੂ ਹੋ ਗਿਆ। ਕਿ ਅਸੀਂ ਸੋਚ ਰਹੇ ਸੀ ਕਿ ਇਹਨੂੰ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਛੱਡ ਕੇ ਆਈਏ, ਪਰ ਫਿਰ ਡਰਦੇ ਵੀ ਸੀ ਕਿ ਜੇ ਉੱਧਰੋਂ ਭੱਜ ਕੇ ਘਰੋਂ ਵੀ ਹੁਣ ਤਾਂ ਚੱਲ ਘਰ ਆਉਂਦਾ, ਜੇ ਆਪਾਂ ਉੱਥੇ ਛੱਡ ਕੇ ਕੀ ਪਤਾ ਕਿੱਧਰ ਨੂੰ ਨਿਕਲ ਜੇ, ਇਹ ਵੀ ਡਰ ਸੀ ਮਨ ਦੇ ਵਿੱਚ। ਫਿਰ ਅਸੀਂ ਅਰਦਾਸ ਬੇਨਤੀ ਕਰਦੇ ਰਹੇ। ਫਿਰ ਇੱਕ ਦਿਨ ਵੀਰ ਨੂੰ ਮੈਂ, ਭੈਣ ਦੱਸਦੀ ਕਿ ਮੈਂ ਆਪਣੇ ਨਾਲ ਹੀ ਗੁਰੂ ਘਰ ਲੈ ਕੇ ਗਈ, ਉੱਥੇ ਉਹਦੇ ਕੋਲ ਸੇਵਾ ਕਰਵਾਈ। ਉਹ ਸੇਵਾ ਕਰਦਿਆਂ ਕਰਦਿਆਂ ਡੇਲੀ ਮੇਰੇ ਨਾਲ ਜਾਣਾ ਸ਼ੁਰੂ ਹੋ ਗਿਆ। ਅਤੇ ਸੇਵਾ ਜਿਹੜੀ ਉਹ ਚੰਗੇ ਭਲੇ ਬੰਦਿਆਂ ਦਾ ਮਨ ਬਦਲ ਦਿੰਦੀ ਹੈ। ਸੇਵਾ ਜਿਹੜੀ ਹੈ ਉਹਦੇ 'ਚ ਬੜੀ ਪਾਵਰ ਹੈ। ਸੇਵਾ ਦੇ ਵਿੱਚ ਸੇਵਾ ਤਿੰਨ ਤਰੀਕੇ ਦੀ ਸਾਨੂੰ ਹੁਕਮ ਹੈ ਕਰਨ ਦਾ, ਤਨ ਕਰਕੇ, ਮਨ ਕਰਕੇ ਅਤੇ ਤਨ ਕਰਕੇ। ਸੋ ਵੀਰ ਤਨ ਕਰਕੇ ਸੇਵਾ ਕਰਦਾ ਹੈ, ਪੋਚਾ ਫੇਰਦਾ ਏ, ਝਾੜੂ ਫੇਰਦਾ ਏ, ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਏ। ਭੈਣ ਕਹਿੰਦੀ ਕਿ ਡੇਲੀ ਜਾਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਮਨ ਬਦਲਿਆ, ਉਹ ਇੱਦਾਂ ਦਾ ਮਨ ਬਦਲ ਗਿਆ ਕਿ ਹੁਣ ਸੇਵਾ ਤੋਂ ਬਿਨਾਂ ਦਿਲ ਹੀ ਨਹੀਂ ਲੱਗਦਾ। ਉਹ ਭੈਣ ਕਹਿੰਦੀ ਕਿ ਮੈਨੂੰ ਧੱਕੇ ਨਾਲ ਲੈ ਕੇ ਜਾਣਾ, ਚੱਲ ਸੇਵਾ ਕਰਕੇ ਆਈਏ। ਜਿੱਥੇ ਮੇਰੇ ਵੀਰ ਨੂੰ ਸੇਵਾ ਦਾ ਮੌਕਾ ਮਿਲਦਾ ਹੈ, ਭੱਜ ਕੇ ਅੱਗੇ ਜਾਂਦਾ ਹੈ। ਅਤੇ ਅੱਜ ਸਾਡਾ ਵੀਰ ਉਹ ਕੋਹੜ 'ਚੋਂ ਬਾਹਰ ਨਿਕਲ ਗਿਆ, ਨਸ਼ੇ ਵਾਲੇ ਕੋਹੜ 'ਚੋਂ, ਜਿਹੜਾ ਕਹਿੰਦੇ ਵੀ ਜਿਹੜਾ ਇੱਕ ਵਾਰੀ ਜਿਹਨੂੰ ਨਸ਼ਾ ਲੱਗ ਜੇ ਉਹ ਫਿਰ ਹੱਡੀਆਂ 'ਚ ਬਹਿ ਜਾਂਦਾ, ਫਿਰ ਉਹ ਬੰਦਾ ਨਸ਼ਾ ਨਹੀਂ ਛੱਡ ਸਕਦਾ, ਪਰ ਸਾਡੇ ਵੀਰ ਨੇ ਛੱਡਿਆ। ਅਤੇ ਬਾਬਾ ਦੀਪ ਸਿੰਘ ਨੇ, ਬਾਬਾ ਨੌਧ ਸਿੰਘ ਦੀ ਕਿਰਪਾ ਦੇ ਸਦਕਾ, ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਅਤੇ ਸੇਵਾ ਦੇ ਸਦਕਾ ਉਹਨੇ ਨਸ਼ਾ ਛੱਡਿਆ। ਸੋ ਸਾਧ ਸੰਗਤ ਜੀ ਕਰਕੇ ਦੇਖ ਲਓ, ਇਹ ਪ੍ਰੈਕਟੀਕਲ ਕਰਕੇ ਦੇਖੋ, ਇਹ ਸੰਗਤ ਦੀਆਂ ਹੱਡ ਬੀਤੀਆਂ ਨੇ। ਜਦੋਂ ਅਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਕਰਾਂਗੇ ਨਾ, ਸਾਨੂੰ ਵੀ ਲਾਹਾ ਮਿਲੇਗਾ। ਅਤੇ ਜ਼ਰੂਰ ਸਾਧ ਸੰਗਤ ਜੀ, ਜੇ ਘਰ ਦੇ ਵਿੱਚ ਇੱਕ ਚੀਜ਼ ਨੋਟ ਕਰਿਓ, ਇੱਕ ਨੁਕਤਾ ਮਹਾਂਪੁਰਖ ਦੱਸਦੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਰੂਹਾਂ ਤੁਹਾਨੂੰ ਮਹਿਸੂਸ ਹੁੰਦੀਆਂ ਹੋਣ ਵੀ ਸਾਡੇ ਘਰ ਦੇ ਵਿੱਚ ਰੂਹ ਹੈ, ਜਾਂ ਫਿਰ ਬਲਾਵਾਂ ਕੋਈ ਇੱਦਾਂ ਦੀ ਚੀਜ਼ ਤੁਹਾਨੂੰ ਲੱਗਦਾ ਕਿਸੇ ਨੇ ਕੁਛ ਕੀਤਾ ਕਰਾਇਆ, ਇੱਕ ਚੀਜ਼ ਕਰ ਲਓ, ਜੋਤ ਘਰ ਦੇ ਵਿੱਚ ਲਾਉਣੀ ਸ਼ੁਰੂ ਕਰ ਦਿਓ। ਪਰ ਜੋਤ ਲਾਉਣ ਲੱਗਿਆਂ ਜੇ ਘਰ ਵਿੱਚ ਮਾਸ ਆਂਡਾ ਨਹੀਂ ਹੋਣਾ ਚਾਹੀਦਾ, ਸੁੱਚਮਤਾ ਪੂਰੀ ਹੋਣੀ ਚਾਹੀਦੀ ਹੈ, ਜੁੱਤਾ ਪਾ ਕੇ ਲਾਗੇ ਨਹੀਂ ਜਾਣਾ, ਕੇਸੀ ਇਸ਼ਨਾਨ ਕਰਕੇ ਜੋਤ ਲਾਉਣੀ ਹੈ। ਜੇ ਤਾਂ ਕਰ ਸਕਦੇ ਹਾਂ ਫਿਰ ਘਰ 'ਚ ਜੋਤ ਲਾਉਣੀ ਸ਼ੁਰੂ ਕਰ ਦਿਓ, ਜੇ ਨਹੀਂ ਕਰ ਸਕਦੇ ਫਿਰ ਕੋਈ ਇਹ ਸਥਾਨ ਜਿੱਥੇ ਅਖੰਡ ਜੋਤ ਚੱਲਦੀ ਹੈ ਉੱਥੇ ਤੁਸੀਂ ਘਿਓ ਦੀ ਸੇਵਾ ਕਰ ਸਕਦੇ ਹੋ ਮਹੀਨੇ ਬਾਅਦ। ਜਿਵੇਂ ਇੱਕ ਟੀਨ ਦੇਸੀ ਘਿਓ ਦਾ ਲਿਆਤਾ, ਸੱਤ ਅੱਠ ਦਸ ਹਜ਼ਾਰ ਦਾ ਆ ਜਾਂਦਾ, ਅੱਠ ਹਜ਼ਾਰ ਦਾ ਵਧੀਆ ਘਿਓ। ਸੋ ਉਹ ਤੁਸੀਂ ਉੱਥੇ ਭੇਟਾ ਕਰਤਾ, ਉਹ ਮਹੀਨਾ ਜੋਤ ਫਿਰ ਤੁਹਾਡੇ ਵੱਲੋਂ ਚੱਲ ਗਈ।
ਸੋ ਕਿੱਡੀ ਕਿਰਪਾ ਬਖਸ਼ਿਸ਼ ਹੋਏਗੀ। ਸੋ ਇੱਦਾਂ ਸੇਵਾ ਕਰ ਲਿਆ ਕਰੋ, ਜ਼ਰੂਰ ਲਾਇਆ ਕਰੋ। ਸੋ ਬਾਕੀ ਸਾਧ ਸੰਗਤ ਜੀ, ਬੇਨਤੀਆਂ ਆਪ ਸਭ ਦੇ ਚਰਨਾਂ ਦੇ ਵਿੱਚ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਘਰ ਗੁਰਦੁਆਰਾ ਰਾਮਸਰ ਸਾਹਿਬ ਜੋ ਅਜਨਾਲਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਸੋ ਉੱਥੇ ਦੀ ਕਾਰ ਸੇਵਾ ਚੱਲ ਰਹੀ ਹੈ। ਜਿਵੇਂ ਕੱਲ੍ਹ ਵੀ ਤੁਹਾਨੂੰ ਬੇਨਤੀਆਂ ਕੀਤੀਆਂ ਸੀ ਕਿ ਸੰਗਤ ਜੀ ਦੂਜੇ ਹਿੱਸੇ ਦੀ, ਦੂਜੇ ਪੜਾਅ ਦੀ ਸੇਵਾ ਚੱਲ ਰਹੀ ਹੈ, ਤੋ ਉਹ ਕਾਫੀ ਜੰਗੀ ਪੱਧਰ 'ਤੇ ਸੇਵਾ ਚੱਲ ਰਹੀ ਹੈ। ਸੋ ਉਹਦੇ ਵਿੱਚ ਸੰਗਤ ਜੀ ਜ਼ਰੂਰ ਸੇਵਾ ਵਿੱਚ ਸਾਥ ਦਿਓ। ਜੋ ਸੀਮਟ ਹੈ, ਸੀਮਟ ਹੈ ਪੰਜ ਛੇ ਸੌ ਬੋਰੀ ਸੀਮਟ ਦੀ ਚਾਹੀਦੀ ਹੈ, ਪੰਜਾਹ ਸੱਠ ਕੁਇੰਟਲ ਦੇ ਕਰੀਬ ਸਰੀਆ ਚਾਹੀਦਾ, ਕਿਉਂਕਿ ਲੈਂਟਰ ਪੈਣਾ, ਵੱਡਾ ਲੈਂਟਰ ਹੈ, ਸੋ ਕਾਫੀ ਸਕੁਏਅਰ ਫੁੱਟ ਏਰੀਆ ਬਣ ਜਾਂਦਾ ਹੈ। ਸੋ ਉਹਦੇ ਵਿੱਚ ਜ਼ਰੂਰ ਆਪ ਜੀ ਸਹਿਯੋਗ ਕਰੋ ਸੰਗਤ ਜੀ, ਆਪ ਜੀ ਦੇ ਸਹਿਯੋਗ ਦੀ ਲੋੜ ਹੈ। ਗੁਰੂ ਸਾਹਿਬ ਕਿਰਪਾ ਕਰਨ ਅਤੇ ਬਾਬਾ ਦੀਪ ਸਿੰਘ ਕਿਰਪਾ ਕਰਨ, ਸੇਵਾ ਕਰਨ ਦੀ ਸਮਰੱਥਾ ਬਖਸ਼ਣ। ਬਾਕੀ ਸਾਧ ਸੰਗਤ ਜੀ, ਚੁਗਾਠਾਂ ਦਰਵਾਜ਼ਿਆਂ ਦੀ ਸੇਵਾ, ਸੋ ਤਿੰਨ ਸੇਵਾਵਾਂ ਦੀਆਂ ਬੇਨਤੀਆਂ ਹੁਣ ਕਰ ਰਹੇ, ਕਿਉਂਕਿ ਉੱਪਰ ਬਿਲਡਿੰਗ ਹੈ, ਚੁਗਾਠਾਂ ਪਹਿਲਾਂ ਲਾਉਣੀਆਂ ਪੈਣੀਆਂ ਅਤੇ ਬਾਅਦ ਵਿੱਚ ਦਰਵਾਜ਼ੇ ਵੀ ਲਾਉਣੇ ਪੈਣੇ ਆ। ਸੋ ਉਹਨਾਂ ਦੇ ਆਰਡਰ ਵੀ ਨਾਲ ਪਹਿਲਾਂ ਦੇਣੇ ਪੈਣੇ ਸੰਗਤ ਜੀ। ਉਹਦੇ ਵਿੱਚ ਵੀ ਤੁਸੀਂ ਜ਼ਰੂਰ ਆਪਣੇ ਨਾਮ ਨੋਟ ਕਰਵਾਓ। ਚੁਗਾਠਾਂ ਅਤੇ ਦਰਵਾਜ਼ਿਆਂ ਵਾ ਜਿਹੜੇ ਲੱਗਣੇ ਨੇ, ਸੋ ਲੋਹੇ ਦੇ ਲੱਗਣੇ ਨੇ, ਕੋਸ਼ਿਸ਼ ਤਾਂ ਇਹ ਹੈ ਕਿ ਲੋਹੇ ਦੇ ਲੱਗਣ। ਸੋ ਉਹਦੇ ਵਿੱਚ ਵੀ ਆਪ ਜੀ ਸਹਿਯੋਗ ਕਰ ਸਕਦੇ ਹੋ, ਸੇਵਾ 'ਚ ਯੋਗਦਾਨ ਪਾ ਸਕਦੇ ਹੋ। ਸੋ ਜ਼ਰੂਰ ਆਪਣਾ ਜੋ ਸੇਵਾ ਹੈ ਇਹਦੇ ਵਿੱਚ ਸਹਿਯੋਗ ਕਰਕੇ ਗੁਰੂ ਘਰ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਸਾਧ ਸੰਗਤ ਜੀ, WhatsApp number 'ਤੇ ਤੁਸੀਂ ਆਪਣਾ ਨਾਮ ਨੋਟ ਕਰਵਾ ਸਕਦੇ ਹੋ ਵੋਇਸ ਮੈਸੇਜ ਜਾਂ ਮੈਸੇਜ ਦੇ ਰਾਹੀਂ। ਸੰਗਤ ਜੀ, ਬਾਕੀ ਸੇਵਾਵਾਂ ਵੀ ਨਿਰੰਤਰ ਜਾਰੀ ਨੇ। ਸੋ ਜਿਵੇਂ ਪਹਿਲੀ ਸੇਵਾ ਜੋ ਹੈ, ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਜੋ ਲੋੜਵੰਦ ਵਿਧਵਾ ਬੀਬੀਆਂ ਨੇ, ਜਿਨ੍ਹਾਂ ਦੇ ਘਰ ਕੋਈ ਕਮਾਈ ਦਾ ਸਾਧਨ ਨਹੀਂ, ਉਹਨਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਤੀਹ ਲਗਭਗ ਪੱਚੀ ਤੀਹ ਬੀਬੀਆਂ ਜਿਹੜੀਆਂ ਸਾਡੇ ਕੋਲ ਹੋ ਗਈਆਂ ਨੇ ਵੀ ਜਿਨ੍ਹਾਂ ਦੇ ਬਹੁਤ ਮਾੜੇ ਹਾਲਾਤ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਪੰਜ ਪੰਜ ਸੌ ਮਹੀਨੇ ਬਾਅਦ ਮਿਲਣਾ, ਲੋਕਾਂ ਦੇ ਘਰਾਂ 'ਚ ਕੰਮ ਕਰਨਾ, ਕਿਵੇਂ ਬੱਚੇ ਪੜ੍ਹਾਉਣ, ਕਿਵੇਂ ਘਰ ਦਾ ਖਰਚਾ ਚਲਾਉਣ। ਸੋ ਉਹਨਾਂ ਦੀ ਮਦਦ ਬਾਬਾ ਦੀਪ ਸਿੰਘ ਜੀ ਕਰਵਾਉਂਦੇ ਨੇ, ਸੰਗਤ ਸਹਿਯੋਗ ਕਰਦੀ ਹੈ। ਸੋ ਆਪ ਜੀ ਵੀ ਉਹਨਾਂ ਸੇਵਾਵਾਂ ਦੇ ਵਿੱਚ ਜ਼ਰੂਰ ਯੋਗਦਾਨ ਪਾਇਆ ਕਰੋ, ਕਿਉਂਕਿ ਸਾਧ ਸੰਗਤ ਜੀ ਸਾਡੇ ਸੌ ਪੰਜਾਹ ਹਜ਼ਾਰ ਰੁਪਈਏ ਨਾਲ ਕੁਛ ਸਾਡਾ, ਜੇ ਅਸੀਂ ਕਿਸੇ ਦੀ ਹੈਲਪ ਕਰ ਦਾਂਗੇ ਸਾਡਾ ਕੁਛ ਨਹੀਂ ਜਾਣਾ, ਪਰ ਕਿਸੇ ਦੀ ਮਦਦ ਹੋ ਜਾਣੀ ਹੈ। ਜੇ ਸਾਨੂੰ ਮਹਾਰਾਜ ਨੇ ਦਿੱਤਾ ਤਾਂ ਖੁੱਲ੍ਹ ਕੇ ਸਾਨੂੰ ਅੱਗੇ ਕਿਸੇ ਦੀ ਬਾਂਹ ਫੜਨੀ ਚਾਹੀਦੀ ਹੈ। ਜੇ ਅਸੀਂ ਕਿਸੇ ਦੀ ਬਾਂਹ ਫੜਾਂਗੇ, ਗੁਰੂ ਸਾਡੀ ਬਾਂਹ ਫੜੇਗਾ। ਸੋ ਜ਼ਰੂਰ ਇਹਦੇ ਵਿੱਚ ਸਹਿਯੋਗ ਕਰੋ। ਬਾਕੀ ਦੂਜੀ ਸੇਵਾ ਜਿਹੜੀ ਹੈ, ਸੋ ਲੋੜਵੰਦ ਧੀਆਂ ਜੋ ਆਰਥਿਕ ਪੱਖੋਂ ਕਮਜ਼ੋਰ ਨੇ, ਸੋ ਉਹਨਾਂ ਦੇ ਆਨੰਦ ਕਾਰਜ ਵੀ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ ਲਗਭਗ ਹਜ਼ਾਰ ਦੇ ਕਰੀਬ ਵਿਆਹ ਹੋ ਚੁੱਕੇ ਨੇ। ਸੋ ਅੱਗੇ ਵੀ ਬਾਬਾ ਦੀਪ ਸਿੰਘ ਜੀ, ਗੁਰੂ ਸਾਹਿਬ ਇੱਦਾਂ ਸੇਵਾ ਲੈਂਦੇ ਰਹਿਣ। ਅਤੇ ਉਹਦੇ ਵਿੱਚ ਲੋੜ ਦਾ ਸਮਾਨ, ਵਰਤੋਂ ਦਾ ਸਮਾਨ ਵੀ ਘਰ ਵਾਲਾ ਦਿੱਤਾ ਜਾਂਦਾ ਹੈ। ਤੀਜੀ ਸੇਵਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਸਾਧ ਸੰਗਤ ਜੀ। ਸੋ ਜੋ ਬੱਚੇ ਗੁਰਸਿੱਖ ਨੇ, ਪੜ੍ਹਨਾ ਚਾਹੁੰਦੇ ਨੇ, ਪਰ ਮਾਇਆ ਦੀ ਘਾਟ ਕਰਕੇ ਪੜ੍ਹ ਨਹੀਂ ਪਾਉਂਦੇ। ਸੋ ਉਹਨਾਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀਆਂ ਨੇ ਅਤੇ ਉਹਨਾਂ ਦੀ ਫੀਸ ਜਮ੍ਹਾਂ ਕਰਾਈ ਜਾਂਦੀ ਹੈ। ਸੋ ਸਾਧ ਸੰਗਤ ਜੀ, ਉਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰੋ। ਸੋ WhatsApp number ਦਾਸ ਨੇ ਸ਼ੇਅਰ ਕੀਤਾ ਹੋਇਆ, ਤੁਸੀਂ ਉਹਦੇ 'ਤੇ ਸੰਪਰਕ ਕਰ ਸਕਦੇ ਆ। ਬਾਕੀ ਸਾਧ ਸੰਗਤ ਜੀ, ਇੱਕ ਬੇਨਤੀ ਸ਼ਹੀਦੀ ਦੇਗਾਂ ਦੇ ਬਾਰੇ, ਜਿਹੜੀ ਸੰਗਤ ਆਪ ਆ ਸਕਦੀ ਆ, ਆਪ ਆ ਕੇ ਸ਼ਹੀਦੀ ਦੇਗ ਕਰਾਓ। ਜਿੱਥੇ ਵੀ ਨਿਹੰਗ ਸਿੰਘ ਰਹਿੰਦੇ ਨੇ, ਉੱਥੇ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਲੱਗਦੇ ਨੇ। ਉਸੇ ਰਸਦ ਜਿਹੜੀ ਹੈ, ਰਸਦ ਦੇ ਵਿੱਚ ਬਦਾਮ, ਹਰੀ ਇਲਾਇਚੀ, ਕਾਲੀ ਮਿਰਚ ਅਤੇ ਖੰਡ ਹੁੰਦੀ ਹੈ। ਇਹ ਤੁਸੀਂ ਉੱਥੇ ਭੇਟਾ ਕਰਕੇ ਆਪਣੀ ਅਰਦਾਸ ਕਰਵਾ ਸਕਦੇ ਆ। ਬਾਕੀ ਜਿਹੜੀ ਸੰਗਤ ਦੂਰ ਰਹਿੰਦੀ ਹੈ, ਨਹੀਂ ਆ ਸਕਦੀ, ਉਹ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਅਤੇ ਤੁਸੀਂ WhatsApp number 'ਤੇ ਆਪਣੀ ਅਰਦਾਸ ਇੱਕ ਪੇਜ 'ਤੇ ਲਿਖ ਕੇ ਉਹਦੀ ਫੋਟੋ ਕਲਿੱਕ ਕਰਕੇ ਮੈਨੂੰ ਸੈਂਡ ਕਰ ਦਿਓ, ਨਾਮ ਲਿਖ ਦਿਓ ਉੱਪਰ ਨਾਲ, ਅਤੇ ਬਾਕੀ ਤੁਸੀਂ WhatsApp 'ਤੇ ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਪੁੱਛ ਸਕਦੇ ਆ। ਸਾਧ ਸੰਗਤ ਜੀ, ਜ਼ਰੂਰ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਦੀਪ ਸਿੰਘ ਕਿਰਪਾ ਕਰਨ, ਸਭ ਦੀਆਂ ਮਨੋਕਾਮਨਾਵਾਂ ਪੂਰਨ ਕਰਨ। ਆਓ ਹੁਣ ਪਿਆਰ ਦੇ ਨਾਲ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।